ਇਹ ਤੁਹਾਡੀਆਂ ਬਹੁਤ ਸਾਰੀਆਂ ਸਰਕਾਰ ਦੇ ਨਾਲ, ਸਿੱਖਿਆ ਮੰਤਰੀ ਸਾਹਿਬ ਦੇ ਨਾਲ, ਵਿੱਤ ਮੰਤਰੀ ਸਾਹਿਬ ਦੇ ਨਾਲ, ਜਿਹੜੀ ਇਹਨਾਂ ਨੇ ਸਬ ਕਮੇਟੀ ਬਣਾਈ ਹੈ ਉਸ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ। ਸਰਕਾਰ ਤੁਹਾਡੇ ਨਾਲ ਮੀਟਿੰਗ 'ਚ ਗੱਲ ਕਿਹੜੀ ਕਰਦੀ ਹੈ ਜਿਹੜੀ ਅਜੇ ਤੱਕ ਤੁਹਾਡੀ ਦੋਨਾਂ ਦੀ ਰਾਏ ਨਹੀਂ ਰਲ ਰਹੀ? ਕਿਹੜੀ ਮੰਗ ਨਹੀਂ ਤੁਹਾਡੀ ਪੂਰੀ ਹੋ ਰਹੀ?
ਜਿਹੜੀ ਜੀ ਗੱਲ ਤੁਸੀਂ ਕੀਤੀ ਰਾਏ ਦਲ ਦੀ, ਅਸੀਂ ਵਿੱਤ ਮੰਤਰੀ ਜੀ ਤੇ ਭਰੋਸਾ ਕਰਦੇ ਹੋਏ ਆਪਣਾ ਭੁੱਖ ਹੜਤਾਲ ਮਰਨ ਵਰਤ ਬੰਦ ਕਰਤਾ। ਇਹਨਾਂ ਨਾਲ ਮੀਟਿੰਗਾਂ ਕਰ ਰਹੇ ਹੈਗੇ। ਲਗਾਤਾਰ ਮੀਟਿੰਗਾਂ 'ਚ ਇਹੀ ਕਹਿ ਰਿਹਾ ਕਿ ਤੁਹਾਡੀ ਮੰਗ ਜਾਇਜ਼ ਹੈ, ਤੁਹਾਨੂੰ ਬਿਲਕੁਲ ਇਹ ਬੈਨੀਫਿਟ ਦੇਣੇ ਚਾਹੀਦੇ ਹੈ, ਖਾਸ ਕਰਕੇ ਤੁਹਾਡੇ ਤੇ ਜਿਹੜਾ ਡੀਏ ਅਸੀਂ ਤੁਰੰਤ ਲਾਗੂ ਕਰਦੇ ਹਾਂ, ਬਸ ਆ ਮੀਟਿੰਗ ਤੋਂ ਤੁਰੰਤ ਤੁਸੀਂ ਜਾਓ, ਅਸੀਂ ਜਲਦੀ ਲਾਗੂ ਕਰਦੇ ਹਾਂ, ਜਿਹਦੇ ਨਾਲ ਕਿ ਸਾਡੀ ਘੱਟੋ ਘੱਟ ਇੱਕ ਬੇਸਿਕ ਜਿਹੀ ਮੰਗ ਪੂਰੀ ਹੋਊਗੀ ਕਿ ਸਾਡੇ ਕਿਤੇ ਧੱਕਾ ਜਿਹੜਾ ਹੋਣਾ ਉਹ ਘੱਟ ਰਿਹਾ ਹੈਗਾ। ਦੂਸਰਾ ਰਹਿ ਗਿਆ ਸਿਵਲ ਸਰਵਿਸ ਰੂਲ ਦਾ ਤੇ ਛੇਵੇਂ ਪੇ ਕਮਿਸ਼ਨ ਦਾ, ਉਹ ਤੇ ਕਹਿੰਦੇ ਜੇ ਅਸੀਂ ਕਮੇਟੀ ਬਣਾ ਕੇ ਵਿਚਾਰ ਕਰਦੇ ਹਾਂ ਤੇ ਜਲਦੀ ਉਹਦੇ ਬਾਰੇ ਵੀ ਕੀਤਾ ਜਾਊਗਾ। ਉਹਦੇ ਅਸੀਂ ਹਾਈ ਕੋਰਟ ਦੇ ਵਿੱਚ ਵੀ ਸਾਡੀ ਫੇਵਰ 'ਚ ਫੈਸਲਾ ਆ ਗਿਆ, ਪਰੰਤੂ ਪੰਜਾਬ ਸਰਕਾਰ ਦੁਆਰਾ, ਆਮ ਆਦਮੀ ਪਾਰਟੀ ਸਰਕਾਰ ਦੁਆਰਾ ਉਹਦੇ ਵਿਰੋਧ ਵਿੱਚ, ਹਾਈ ਕੋਰਟ ਦੇ ਹਾਰਨ ਦੇ ਵਿਰੋਧ ਵਿੱਚ ਸੁਪਰੀਮ ਕੋਰਟ ਤੱਕ ਚਲੀ ਗਈ ਸਰਕਾਰ, ਜਿਹਦਾ ਅਸੀਂ ਕੰਪਿਊਟਰ ਅਧਿਆਪਕ ਅਤੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਸਖਤ ਸ਼ਬਦਾਂ 'ਚ ਵਿਰੋਧ ਕਰਦੀ ਹੈ ਕਿ ਸਰਕਾਰ ਆਪਣੀ ਐਨਰਜੀ ਸੁਪਰੀਮ ਕੋਰਟ ਜਾਣ ਦੀ ਥਾਂ ਤੇ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਨੂੰ ਮੰਨਣ ਵਿੱਚ, ਪੂਰਾ ਕਰਨ ਵਿੱਚ ਜ਼ੋਰ ਲਗਾਵੇ।